ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਗਾਂ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਗੋਰਾ ਵੀਰੇ, ਪਿੰਡ ਮਧੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਮਧਾਕੇ ਦੀ ਸੜਕ ਤੇ ਆਪਣਾ ਘਰ ਹੈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਆ ਬਾਈ, ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਦੂਜੇ ਸੇ ਸੂਈ ਆਵੇ, ਪੰਦਰਾਂ ਅਠਾਰਾਂ ਦੀ ਸੂਈ ਆ।
ਠੀਕ ਆ।
ਗਿਆਰਾਂ ਕਿਲੋ ਦੁੱਧ ਤਿਆਰ ਆ।
ਠੀਕ ਆ, ਗਿਆਰਾਂ ਕਿਲੋ ਦੁੱਧ ਤਿਆਰ ਆ।
ਬਾਅਦ ਚ ਦੁੱਧ।
ਠੀਕ ਆ।
ਅੱਜ ਹੀ ਆਈ ਆਪਣੇ ਕੋਲ, ਸੇਵਾ ਸੂਵਾ ਘੱਟ ਨਹੀਂ ਬੰਦੇ।
ਠੀਕ ਆ, ਥਣ ਬਹੁਤ ਚੰਗਾ ਹਨਾ, ਚਾਰੇ ਥਣ ਪੂਰੇ ਨਿਖੜਵੇਂ, ਪੂਰੇ ਗੈਪ ਤੇ ਆ।
ਹਾਂ, ਪੂਰੇ ਵਧੀਆ।
ਸਹੀ ਗੱਲ ਆ ਬਾਈ।
ਇੱਥੋਂ ਪਿੰਡੋਂ ਹੀ ਲੈ ਜਾਵੇ, ਲੋਕਲ ਹੈ।
ਠੀਕ ਆ, ਠੰਡੀ ਸੀਲ ਪੂਰੀ ਆ।
ਹਿਮਾਚਲ ਦੇ, ਹਿਮਾਚਲ ਵਾਲੀ ਨਹੀਂ ਹੈ।
ਠੀਕ ਆ, ਪੰਜਾਬ ਵਾਲੀ ਜਰਸੀ ਆ ਹੈਂ।
ਹਾਂ, ਜਿਵੇਂ ਮਰਜ਼ੀ ਜੱਫਾ ਪਾਈ ਜਾਣਾ।
ਸਹੀ ਗੱਲ ਆ, ਚੰਗੀ ਬਹੁਤ ਆ ਹਨਾ। ਹਾਂ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਨਹੀਂ ਵਧੀਆ
ਹਾਂ, ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ, ਧਾਰ ਧੂਰ ਪੋਲੀ ਆ ਹਨਾ, ਧਾਰ ਬਹੁਤ ਚੰਗੀ ਆ ਬਾਈ ਹਨਾ।
ਨਾ, ਬਾਹਲਾ ਚੰਗਾ ਚੋਣ ਲੱਗਿਆ, ਬਾਹਲਾ ਲਗਾਉਣਾ ਦੋਨਾਂ ਹਲੇ।
ਹੂੰ, ਇਹ ਤਾਂ ਹੈਗਾ। ਹਾਂ, ਚੋਣ ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਚੋਣ ਲੱਗਿਆ।
ਬਾਕੀ ਬੋਦੀ ਬਾਦੀ ਵੀ ਬਹੁਤ ਚੰਗੀ ਆ ਹਨਾ।
ਹਾਂ, ਠੀਕ ਹੈ, ਫੇਸ ਕੁਆਲਿਟੀ ਵਧੀਆ।
ਕਿੰਨਾ ਕੁ ਦੁੱਧ ਦੇ ਦੂਗੀ ਇਹ, ਸੇਵਾ ਵਧੀਆ ਹੋ ਜੇ ਜੀ?
ਪੰਦਰਾਂ ਦੇ ਵਿੱਚ ਚੱਲੂਗੀ, ਚੌਦਾਂ ਪੰਦਰਾਂ ਦਾ ਦਊਗੀ, ਬਾਕੀ ਸੇਵਾ ਦੇ ਹਿਸਾਬ ਤੇ ਅਗਲੇ ਦਾ।
ਠੀਕ ਆ, ਠੀਕ ਆ, ਸੇਵਾ ਦੇ ਹਿਸਾਬ ਤੇ ਆ, ਸਹੀ ਗੱਲ ਆ। ਬੱਚਾ ਬੱਸਾ ਦਿੱਤਾ ਸੀ ਹੈਂ।
ਹਾਂ,
ਠੀਕ ਆ, ਮੋੜ ਲਾ ਬਾਈ। ਕੀ ਮੁੱਲ ਰਹੂ ਬਾਈ ਜਾਇਜ਼ ਇਹਦਾ?
ਪਚਵੰਜਾ ਮੰਗਦੇ, ਪਚਵੰਜਾ
ਕਿੰਨਾ ਬਾਈ? ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਦਾ ਬਾਈ। ਦੇਣ ਲੈਣ ਸਹੀ ਜੀ?
ਕਰ ਦਾਂਗੇ ਲੈਸ ਕੋਈ।
ਠੀਕ ਆ ਬਾਈ, ਕਹਿੰਦਾ ਲੈਸ ਕਰ ਦਿਆਂਗੇ ਦੇਣ ਲੈਣ ਚ। ਬਾਕੀ ਠੰਡੀ ਸੀਲ ਬਾਈ ਨੇ ਦਿਖਾਈ ਦਿੱਤੀ ਪੂਰੀ ਆ।
ਬਾਕੀ ਇਹ ਨਾ ਸਵੇਰੇ ਅੱਠ ਸਾਢੇ ਅੱਠ ਵਜੇ ਸਾਫ਼ ਕਰੀ ਦੀ ਆ।
ਠੀਕ ਆ, ਸਾਢੇ ਅੱਠ ਅੱਠ ਵਜੇ ਚੋਈ ਆ।
ਹਾਂ, ਨਹੀਂ ਲੇਵਾ ਇਹ ਬਹੁਤ ਬਣਾ ਦੂ ਟਾਈਮ ਤੇ।
ਠੀਕ ਆ,
ਬਾਕੀ ਹੁਣ ਵੀ ਵਧੀਆ ਬਣੀ ਫਿਰਦੀ ਆ।
ਬਾਕੀ ਇਹ ਚਵਾਈ ਦੇ ਟਾਈਮ ਤੇ ਆਊਗਾ ਹਨਾ।
ਹਾਂ, ਪਿਆਜ਼ ਹੁਣ ਪਸਮੀ ਹੱਥ ਲਾਇਆ ਜਾਵਾਂ ਤੇ ਕਿੰਨਾ
ਹਾਂ, ਪਸਮਾ ਗਈ, ਸਹੀ ਗੱਲ ਆ। ਪਸਮਾ ਬਹੁਤ ਚੰਗਾ ਯਾਰ ਹਨਾ।
ਬਹੁਤ ਜ਼ਿਆਦਾ ਚੰਗੀ ਹੈ। ਘਰ ਚੋਣ ਨੂੰ ਜੇ ਦੁੱਧ ਪੀਣ ਲੈਣੀ ਕਿਸੇ ਨੇ, ਬੋਲੀ ਵਧੀਆ ਰਹੂਗੀ, ਅੱਖਾਂ ਵਿੱਚ ਕਰਾ।
ਹੂੰ, ਸਹੀ ਗੱਲ ਆ। ਬਾਕੀ ਫੈਟ ਫੂਟ ਵੀ ਚੰਗੀ ਆਉਂਦੀ ਆ ਕਰਮ ਵਾਲੀ ਦੀ।
ਇਹ ਦੱਸ ਦੇ ਕਿ ਬੰਦੇ ਇੱਥੋਂ ਲਈ ਆ।
ਕਿਸੇ ਵੀਰ ਨੂੰ ਬੈੜ ਚੰਗੀ ਲੱਗੇ ਤਾਂ ਬਾਈ ਨਾਲ ਕੰਟੈਕਟ ਕਰਕੇ, ਜੇ ਕਿਸੇ ਵੀਰ ਨੂੰ ਬੈੜ ਚੰਗੀ ਲੱਗੇ ਤਾਂ ਬਾਈ ਨਾਲ ਕੰਟੈਕਟ ਕਰਕੇ ਬੈੜ ਨੂੰ ਖਰੀਦ ਸਕਦਾ।
ਬਹੁਤ ਚੰਗਾ।
ਅੱਗੇ ਬਾਈ ਦੋ ਨੰਬਰ।
ਇਹ ਬਾਈ ਗੱਭਣ ਛੇ ਮਹੀਨੇ ਦੀ ਹੋ ਗਈ ਆ।
ਠੀਕ ਆ,
ਹੁਣੀ ਚੋ ਕੇ ਹਟਿਆ ਪੰਜ ਮਿੰਟ ਤੇਰੇ ਮੂਹਰੇ ਆਉਣ ਤੋਂ।
ਠੀਕ ਆ,
ਉਹ ਕਹਿੰਦਾ ਦੁੱਧ ਡੁੱਲਿਆ ਬੰਦੇ ਨੇ, ਕਹਿੰਦੇ ਚੋ ਕੇ ਦਿਖਾ ਦੇ, ਸੌਦਾ ਨਹੀਂ ਹੋਇਆ, ਚੋ ਪਹਿਲਾਂ ਤੁਸੀਂ।
ਠੀਕ ਆ। ਥਣ ਵਾਣ ਬਹੁਤ ਚੰਗਾ ਹਨਾ।
ਹਾਂ, ਬਹੁਤ ਚੰਗੀ ਬੈਠ, ਕੱਦ ਕਾਠ ਵਾਲੀ ਲੇਵਾ ਬਹੁਤ ਵਧੀਆ।
ਠੀਕ ਆ,
ਤੇ ਨੌ ਲੀਟਰ ਦੁੱਧ ਹੋਵੇ ਬਈ ਹੁਣ ਥੱਲੇ ਆਦੇ ਬੈਠੇ ਹੋਏ।
ਕਿੰਨਾ ਕੁ ਦੁੱਧ ਆ ਬਾਈ? ਠੀਕ ਆ, ਨੌ ਲੀਟਰ ਦੁੱਧ ਆ। ਕੱਦ ਬਹੁਤ ਆ ਯਾਰ ਹਨਾ।
ਤੀਹ ਕਿਲੋ ਦਾ ਰਸ ਤਾਜੀ ਦਾ।
ਠੀਕ ਆ, ਹੁਣ ਕਿੰਨੇ ਮਹੀਨੇ ਦੀ ਚੈੱਕ ਪਾਸ ਹੈ?
ਛੇ ਤੋਂ ਬਾਹਰ ਹੋ ਗਈ, ਛੇ ਮੰਨ ਕੇ ਲੈ ਜਾਓ।
ਬਾਈ ਕਹਿੰਦਾ ਛੇ ਤੋਂ ਬਾਹਰ ਮੰਨ ਕੇ ਲੈ ਜੇ ਅਗਲਾ। ਬਾਕੀ ਛੇ ਮਹੀਨਿਆਂ ਦੀ ਬਾਈ ਦੀ ਚੈੱਕ ਕਰਾਈ ਵੀ ਆ। ਠੰਡੀ ਸੀਲ ਪੂਰੀ ਆ ਬਾਈ। ਚਵਾਈ ਤਾਂ ਕਰ ਹੀ ਲਈ ਬਾਈ ਹਨਾ ਹੁਣ ਇਹਦੀ।
ਹਾਂ, ਆਹ ਦੇਖੋ,
ਹੂੰ, ਧਾਰ ਪੋਲੀ ਆ ਬਾਈ।
ਬੜੀ ਵਧੀਆ।
ਠੀਕ ਆ ਬਾਈ,
ਚਾਰ ਦਿਨ ਦਾ ਮਾਰ, ਇੱਕ ਨੰਬਰ ਚੋਣ ਲੱਗਾ।
ਹੋਰ ਲਾ ਬਾਈ, ਤੋੜ ਕੇ ਦਿਖਾ ਦੇ ਮੜੀ।
ਬੋਦੀ ਬਾਦੀ ਵੀ ਬਹੁਤ ਚੰਗੀ ਹੈ ਨਾ, ਕੰਨ ਬਹੁਤ ਛੋਟਾ ਬਾਈ ਇਹਦਾ।
ਬਹੁਤ ਸੋਹਣੀ ਬਾਹਰ ਦੇ ਬੈਠ ਜਾਵੇ।
ਫਾਰਮ ਦੀ ਵੈੜ ਆ ਬਾਈ ਕਹਿੰਦਾ। ਠੀਕ ਆ ਬਾਈ, ਮੋੜ ਲਾ ਬਾਈ।
ਖੁੱਲੀ ਸੱਜੇ ਰਹੀ ਆ।
ਇਹਦਾ ਮੁੱਲ ਬਾਈ ਕੀ ਆ?
ਇਹ ਪੰਤਾਲੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਕਰਦਾ।
ਬਾਕੀ ਕੱਦ ਬੈੱਡ ਬਹੁਤ ਆ, ਮੂਹਰੇ ਜਾ ਕੇ ਬਹੁਤ ਬਣੂ ਹਨਾ ਜਦੋਂ ਸੂਣ ਤੇ।
ਇੱਕ ਦਾ ਇੱਕ ਦਸ ਦੀ ਲਈ ਸੀ ਉਹਨਾਂ ਨੇ ਆਪਾਂ ਤੋਂ ਪਿਛਲੇ ਸਾਲ।
ਠੀਕ ਆ ਬਾਈ, ਆਪਣੇ ਕੋਲੇ ਫੇਰ ਆ ਗਏ ਐਤਕੀ ਹੈਂ।
ਹਾਂ, ਤੀਹ ਬੱਤੀ ਤੀਹ ਬੱਤੀ ਦੇ ਖੇਡੀ ਗਈ।
ਠੀਕ ਆ। ਨਗ ਆਪਾਂ ਵੀਰ ਦੇ ਤੁਹਾਨੂੰ ਦੋਵੇਂ ਦਿਖਾ ਦੇ, ਦੋਵਾਂ ਨਗਾਂ 'ਚੋਂ ਕੋਈ ਵੀ ਨਗ ਕਿਸੇ ਦੇ ਵੀਰ ਦੇ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।